ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਨੂੰ ਸੂਟ ਦਿਖਾਉਂਦੇ ਹਾਂ ਜੀ। ਸਾਰੇ ਇਹ ਟੈਬੀ ਦੇ ਵਿੱਚ ਸੂਟ ਮਿਲਣਗੇ ਤੁਹਾਨੂੰ। ਮੈਚਿੰਗ ਵੀ ਲੈ ਸਕਦੇ ਹੋ ਤੁਸੀਂ, ਆਲ ਓਵਰ ਵੀ ਲੈ ਸਕਦੇ ਹੋ ਤੇ ਟਾਈ ਡਾਈ ਦੁਪੱਟੇ ਨਾਲ ਮੈਚਿੰਗ ਸੂਟ ਨੇ ਜੀ, ਆਲ ਓਵਰ ਦੇ ਨਾਲ ਪ੍ਰਿੰਟਡ ਦੁਪੱਟੇ ਨੇ। ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਚਲੋ ਜੀ, ਅੱਜ ਆਪਾਂ ਤੁਹਾਨੂੰ ਸੂਟ ਦਿਖਾਉਂਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਇੰਸਟਾਗ੍ਰਾਮ ਦੀ ਆਈਡੀ ਹੈ ਆਪਣੀ ਰਾਜਵਿੰਦਰ ਸਿੱਧੂ 955। ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ। ਉੱਥੇ ਸਾਰੇ ਪ੍ਰਿੰਟ ਸੂਟ, ਵਰਕ ਸੂਟ ਪਾਏ ਹੁੰਦੇ ਨੇ ਜੀ। ਜੋ ਵੀ ਸੂਟ ਤੁਹਾਨੂੰ ਇੰਸਟਾਗ੍ਰਾਮ ਤੋਂ ਪਸੰਦ ਹੈ ਜੀ, ਉੱਥੋਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ ਜੀ। ਜੇ ਤੁਹਾਨੂੰ ਕੋਈ ਸੂਟ ਆਪਣੇ ਚੈਨਲ ਤੇ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਆਪਣਾ ਸਕਰੀਨ ਦੇ ਉੱਪਰ ਨੰਬਰ ਪਾਇਆ ਹੁੰਦਾ ਜੀ, ਤਾਂ ਤੁਸੀਂ ਮੈਸੇਜ ਕਰ ਸਕਦੇ ਹੋ। ਪਲੀਜ਼ ਆਪਣੇ ਕੋਲੇ ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਸਾਰੀ ਆਨਲਾਈਨ ਪੇਮੈਂਟ ਦਾ ਆਪਣਾ ਪ੍ਰੋਸੈਸ ਹੈ ਜੀ। ਤੁਸੀਂ ਆਨਲਾਈਨ ਪੇਮੈਂਟ ਕਿਸੇ ਵੀ ਤਰ੍ਹਾਂ ਕਰ ਸਕਦੇ ਹੋ ਤੇ ਬਾਕੀ ਤੁਹਾਡੀ ਚੋਇਸ ਹੈ, ਜਿਵੇਂ ਦਾ ਤੁਸੀਂ ਸੂਟ ਲਓਗੇ ਜੀ, ਆਪਾਂ ਉਵੇਂ ਦਾ ਸੂਟ ਆ ਜਿਹੜਾ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ। ਪਲੀਜ਼ ਤੁਸੀਂ ਇਹ ਨਾ ਦਬਾਓ ਕਰਿਆ ਕਰੋ ਹਨਾ ਵੀ ਸਾਡੇ ਕੋਲ ਵਧੀਆ ਸੂਟ ਨਹੀਂ ਆਉਣਾ ਜਾਂ ਸਾਡੇ ਕੋਲ ਸੂਟ ਪਹੁੰਚਣਾ ਨਹੀਂ ਜੀ। ਤੁਸੀਂ ਆਪਣਾ ਐਡਰੈਸ ਸੈਂਡ ਕਰੋ, ਤੁਹਾਡੇ ਘਰ ਤੱਕ ਸੂਟ ਮਿਲੂਗਾ ਜੀ। ਇਹ ਨਹੀਂ ਹੋਊਗਾ ਹਨਾ ਵੀ ਤੁਹਾਨੂੰ ਬਾਜ਼ਾਰ ਤੋਂ ਸੂਟ ਲੈਣਾ ਪਊ ਜਾਂ ਵੀ ਸ਼ਹਿਰ ਦੇ ਵਿੱਚ ਤੁਹਾਨੂੰ ਕੋਈ ਕਾਲ ਕਰਦਾ ਵੀ ਇੱਥੋਂ ਫੜ ਕੇ ਲੈ ਜਾਓ ਜਾਂ ਤੁਹਾਨੂੰ ਕੋਈ ਉੱਥੇ ਐਕਸਟਰਾ ਪੈਸੇ ਪੈਣਗੇ, ਇਹ ਚੀਜ਼ ਨਹੀਂ ਹੋਊਗੀ ਜੀ। ਤੁਹਾਡੇ ਘਰ ਤੱਕ ਸੂਟ ਪਹੁੰਚੂਗਾ ਜੀ, ਕੋਈ ਤੁਹਾਨੂੰ ਰੁਪਈਆ ਲਾਉਣ ਦੀ ਲੋੜ ਨਹੀਂ। ਜਿਹੜੀ ਪੇਮੈਂਟ ਦੇ ਵਿੱਚ ਸਾਡੇ ਕੋਲੇ ਪੇਮੈਂਟ ਵਿੱਚ ਅਸੀਂ ਵੀਡੀਓ ਦੇ ਵਿੱਚ ਸੂਟ ਪਾਉਂਦੇ ਆ ਜੀ, ਉਸੇ ਪੇਮੈਂਟ ਦੇ ਵਿੱਚ ਤੁਹਾਡੇ ਤੱਕ ਸੂਟ ਹੈ ਜਿਹੜਾ ਪਹੁੰਚ ਜੂਗਾ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਦੇਖੋ ਜੀ, ਸਾਰਿਆਂ ਤੋਂ ਪਹਿਲਾ ਸੂਟ ਹੈਗਾ ਆਪਣੇ ਕੋਲੇ ਆਲ ਓਵਰ ਟਿਸਟਾ ਕਾਟਨ ਦਾ ਸੂਟ ਹੈ। ਦੇਖੋ, ਇਹਦੇ ਆਪਾਂ ਤੁਹਾਨੂੰ ਸਟੈਂਪ ਲੱਗੀ ਦਿਖਾਵਾਂਗੇ। ਇਸ ਤਰ੍ਹਾਂ ਦਾ ਇਹ ਪ੍ਰਿੰਟ ਸੂਟ ਹੈ। ਇਹਦੇ ਨਾਲ ਤੁਸੀਂ ਚਾਹੋ ਤਾਂ ਪਰਪਲ ਕਲਰ ਦੀ ਸਲਵਾਰ ਰੱਖ ਸਕਦੇ ਹੋ। ਜੇ ਨਹੀਂ ਹਨਾ ਵਧੀਆ ਲੱਗਦਾ ਤੁਹਾਨੂੰ ਵੀ ਅਸੀਂ ਮੈਚਿੰਗ ਨਹੀਂ ਲੈਣਾ, ਤੁਸੀਂ ਆਲ ਓਵਰ ਲੈਣਾ, ਤਾਂ ਤੁਸੀਂ ਆਲ ਓਵਰ ਸੂਟ ਵੀ ਲੈ ਸਕਦੇ ਹੋ। ਦੇਖੋ ਜੀ, ਇਸ ਤਰ੍ਹਾਂ ਦਾ ਇਹ ਸੂਟ ਹੈ ਜਿਹੜਾ ਬਹੁਤ ਵਧੀਆ ਕੰਬੀਨੇਸ਼ਨ ਹੈ ਗਰਮੀ ਦੇ ਵਿੱਚ, ਵਿਦਆਊਟ ਲਾਈਨਿੰਗ, ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ ਜੀ, ਕੋਈ ਇਹਦੇ ਬੁਰ ਨਹੀਂ ਆਊਗਾ। ਦੇਖੋ, ਦੇਸੀ ਘਿਓ ਵਰਗਾ ਮੁਲਾਇਮ ਮੁਲਾਇਮ ਕੱਪੜਾ ਹੈ ਜੀ। ਇਹ ਸੂਟ ਦਾ ਪ੍ਰਾਈਸ ਜੇ ਤੁਸੀਂ ਮੈਚਿੰਗ ਕਰੋਗੇ ਜੀ ਤਾਂ ਇਹਦਾ ਰਹੂਗਾ 1600 ਰੁਪਏ ਪ੍ਰਾਈਸ। ਜੇ ਤੁਸੀਂ ਆਲ ਓਵਰ ਕਰੋਗੇ ਜੀ ਤਾਂ ਇਹਦਾ 2000 ਰੁਪਈਆ ਪ੍ਰਾਈਸ ਹੈ ਜੀ। ਸ਼ਿਪਿੰਗ ਚਾਰਜਿਸ ਵਿੱਚ ਹੀ ਹੋਣਗੇ ਜੀ, ਤੁਹਾਡੇ ਤੋਂ ਅਲੱਗ ਤੋਂ ਇੱਕ ਵੀ ਰੁਪਈਆ ਨਹੀਂ ਲਿਆ ਜਾਊਗਾ। ਸੇਮ ਪ੍ਰਾਈਸ ਦੇ ਵਿੱਚ ਤੁਹਾਡੇ ਘਰ ਤੱਕ ਜਿਹੜਾ ਸੂਟ ਹੈ ਪਹੁੰਚ ਜਾਊਗਾ। ਦੇਖੋ ਜੀ, ਇਹ ਟਿਸਟਾ ਕਾਟਨ ਦਾ ਸੂਟ ਹੋ ਗਿਆ। ਅਗਲਾ ਸੂਟ ਆ ਗਿਆ ਜੀ ਆਪਣੇ ਕੋਲੇ, ਇਹ ਸਟਿਚਿੰਗ ਕੀਤਾ ਹੋਇਆ ਹੈਗਾ। ਬਾਕੀ ਸੂਟ ਆਪਣੇ ਹਜੇ ਸਟਿਚਿੰਗ ਦੇ ਲਈ ਗਏ ਹੋਏ ਨੇ। ਦੇਖੋ, ਇਸ ਤਰ੍ਹਾਂ ਦਾ ਇਹ ਵੀ ਟਾਈਪੀ ਲਾਈਨਿੰਗ ਦੇ ਨਾਲ ਹੈ। ਇਹਦੇ ਨਾਲ ਆਪਾਂ ਨੇ ਰੱਖੀ ਹੈ ਜੀ ਆਫ ਵਾਈਟ ਕਲਰ ਦੀ ਸਲਵਾਰ। ਦੇਖੋ, ਇਸ ਤਰ੍ਹਾਂ ਇਹਦੀ ਗਲੇ ਦਾ ਡਿਜ਼ਾਈਨ ਬਣਿਆ ਹੋਇਆ ਜੀ, ਇਹ ਵਾਲਾ ਡਿਜ਼ਾਈਨ ਬਣਿਆ ਹੋਇਆ ਬਾਂਹ ਦੇ ਉੱਪਰ। ਦੇਖੋ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਆ ਇਹਦੇ ਚਾਕਾਂ ਤੇ ਇਸ ਤਰ੍ਹਾਂ ਦਾ ਆਪਾਂ ਨੇ ਪਾਈਪਿੰਗ ਲਾ ਕੇ ਫਿਨਿਸ਼ਿੰਗ ਕੀਤੀ। ਸੌਰੀ ਜੀ, ਇਹਦੇ ਚਾਕਾਂ ਤੇ ਆਪਾਂ ਨੇ ਇਸ ਤਰ੍ਹਾਂ ਦੀ ਕਾਟਨ ਲੇਸ ਲਾ ਕੇ ਫਿਨਿਸ਼ਿੰਗ ਕੀਤੀ ਹੋਈ ਆ। ਇਸ ਵਾਰ ਇਹ ਕਾਟਨ ਦੀ ਲੇਸ ਦਾ ਜ਼ਿਆਦਾ ਟ੍ਰੈਂਡਿੰਗ ਹੈ, ਡਿਜ਼ਾਈਨ ਵੀ ਜ਼ਿਆਦਾ ਇਹੀ ਚੱਲ ਰਿਹਾ ਜੀ। ਇਹਦੇ ਆਪਾਂ ਨੇ ਸਲਵਾਰ ਤੇ ਰੱਖਿਆ ਜੀ ਇਸ ਤਰ੍ਹਾਂ ਦਾ ਵਰਕ। ਦੇਖੋ ਜੀ, ਪਹਿਲਾਂ ਆਪਾਂ ਸਲਵਾਰ ਤੇ ਵਰਕ ਦੀ ਜਿਹੜੇ ਹਲਕੇ ਕਰਾਉਂਦੇ ਸੀ, ਦੇਖੋ ਜੀ, ਇਸ ਤਰ੍ਹਾਂ ਇਹ ਸਲਵਾਰ ਦਾ ਵਿੱਚ ਤੁਹਾਨੂੰ ਫੁੱਲ ਵਰਕ ਮਿਲੂਗਾ।
ਦੇਖੋ ਜੀ, ਇਸ ਤਰ੍ਹਾਂ ਦਾ ਸੂਟ ਹੈ। ਜੇ ਤੁਹਾਨੂੰ ਪਸੰਦ ਆ, ਆਪਾਂ ਸਲਵਾਰ ਨਾਲ ਦੇ ਮਿਲਦੇ ਕਲਰ ਲਾਏ ਨੇ ਜੀ ਇਹਦੇ ਉੱਪਰ, ਸੌਰੀ ਜੀ, ਇਹਦੇ ਕਮੀਜ਼ ਨਾਲ ਦੇ ਕਲਰ ਲਾਏ ਨੇ ਜੀ। ਦੇਖੋ, ਇਸ ਤਰ੍ਹਾਂ ਦਾ ਆਪਾਂ ਨੇ ਸਲਵਾਰ ਤੇ ਪੌਂਚੇ ਵਾਲਾ ਸੂਟ ਹੈ ਜਿਹੜਾ ਰੈਡੀ ਕਰਿਆ। ਇਹਦੇ ਨਾਲ ਐਦਾਂ ਦਾ ਟਾਈ ਡਾਈ ਮਿਲੂਗਾ ਜੀ ਤੁਹਾਨੂੰ ਦੁਪੱਟਾ। ਦੇਖੋ ਜੀ, ਤਿੰਨ ਕਲਰ ਪਾ ਕੇ ਆਪਾਂ ਨੇ ਸੂਟ ਦੇ ਇਸ ਤਰ੍ਹਾਂ ਦੁਪੱਟਾ ਵੀ ਤੁਹਾਨੂੰ ਟਾਈਬੀ ਲਾਈਨਿੰਗ ਦੇ ਵਿੱਚ ਹੀ ਮਿਲੂਗਾ। ਦੇਖੋ, ਇਸ ਤਰ੍ਹਾਂ ਦੀ ਡਿਜ਼ਾਈਨਿੰਗ ਬਣੀ ਹੋਈ ਹੈ ਦੁਪੱਟੇ ਦੀ। 2.5 ਮੀਟਰ ਦਾ ਖੁੱਲਾ ਡੁੱਲਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਦੇਖੋ ਜੀ, ਜੇ ਤੁਸੀਂ ਐਦਾਂ ਦੇ ਸੂਟ ਰੈਡੀ ਕਰਵਾਉਣੇ ਨੇ ਤਾਂ ਤੁਸੀਂ ਕਰਵਾ ਸਕਦੇ ਹੋ। ਇਹ ਸੂਟ ਆਪਣੇ ਕੋਲ ਸਟਿਚਿੰਗ ਕੀਤਾ ਹੋਇਆ ਸੀ। ਇਸ ਤੋਂ ਬਾਅਦ ਸੂਟ ਹੈਗੇ ਨੇ ਜੀ ਵਿਦਆਊਟ ਸਟਿਚਿੰਗ, ਤੇ ਤੁਸੀਂ ਨੇ ਜੋ ਵੀ ਸੂਟ ਰੈਡੀ ਕਰਨਾ ਹੈ ਤਾਂ ਤੁਸੀਂ ਕਰ ਸਕਦੇ ਹੋ। ਆਪਾਂ ਇਹਦਾ ਪ੍ਰਾਈਸ ਦੱਸਾਂਗੇ ਜੀ ਵਿਦਆਊਟ ਵਰਕ ਤੋਂ। ਜੇ ਤੁਸੀਂ ਵਰਕ ਕਰਵਾਓਗੇ ਜੀ ਤਾਂ ਉਸ ਹਿਸਾਬ ਦੇ ਨਾਲ ਜਿਹੜੇ ਪੈਸੇ ਨੇ ਹੋਰ ਐਡ ਹੋ ਜਾਣਗੇ ਇਹਦੇ ਵਿੱਚ। ਜੇ ਵਿਦਆਊਟ ਵਰਕ ਵਾਲੇ ਸੂਟਾਂ ਦਾ ਪ੍ਰਾਈਸ ਮੈਂ ਵੀਡੀਓ ਦੇ ਵਿੱਚ ਦੱਸੂੰਗੀ, ਕਿਉਂ ਕਈ ਭੈਣਾਂ ਹੁੰਦੀਆਂ ਨੇ ਹਨਾ ਵੀ ਵਰਕ ਤੋਂ ਬਿਨਾਂ ਸੂਟ ਲੈਣਾ ਹੁੰਦਾ। ਜੇ ਤੁਸੀਂ ਵਰਕ ਸਿਲੈਕਟ ਕਰੋਗੇ ਜੀ ਜਿਵੇਂ ਦਾ, ਉਵੇਂ ਦਾ ਆਪਾਂ ਤੁਹਾਨੂੰ ਪ੍ਰਾਈਸ ਹੈ ਜਿਹੜਾ ਦੱਸ ਦੇਵਾਂਗੇ। ਦੇਖੋ ਜੀ, ਇੱਕ ਇਹ ਆ ਗਿਆ ਜੀ ਟਾਈਬੀ ਲਾਈਨਿੰਗ ਦੇ ਵਿੱਚ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹ ਵਿਦਆਊਟ ਦੁਪੱਟਾ ਰਹੂਗਾ ਜੀ ਸੂਟ। ਇਸ ਤਰ੍ਹਾਂ ਇਹ ਸਕਿਨ ਦੇ ਨਾਲ ਮਜੈਂਟਾ ਦਾ ਕੰਬੀਨੇਸ਼ਨ ਹੈ। ਇਸ ਤਰ੍ਹਾਂ ਦੀ ਇਹਦੀ ਹੈਗੀ ਹੈ ਜੀ ਸਲਵਾਰ। ਦੇਖੋ, ਇਹਦਾ ਪ੍ਰਾਈਸ ਰਹੂਗਾ ਜੀ 1850 ਰੁਪਏ, ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ। ਦੇਖੋ, ਮੈਂ ਤੁਹਾਨੂੰ ਇਹਦੇ ਕਲਰ ਦਿਖਾ ਦਿੰਦੀ ਹਾਂ। ਜਿਹੜੇ ਦੁਪੱਟੇ ਨਾਲ ਸੂਟ ਨੇ ਜੀ, ਉਹਨਾਂ ਦਾ ਪ੍ਰਾਈਸ ਹੈ ਜਿਹੜਾ ਤੁਹਾਨੂੰ ਪਤਾ ਹੈ ਨਾ, ਉਹਨਾਂ ਦਾ ਵੱਧ ਰੇਟ ਹੋਊਗਾ ਜੀ। ਇਹ ਵਿਦਆਊਟ ਦੁਪੱਟੇ ਤੋਂ ਹੈ। ਜੇ ਤੁਸੀਂ ਉਹਦੇ ਨਾਲ ਦਾ ਸੇਮ ਜਿਹੜਾ ਆਪਾਂ ਪਹਿਲਾਂ ਸੂਟ ਦਿਖਾਇਆ ਉਵੇਂ ਦਾ ਰੈਡੀ ਕਰਵਾਓਗੇ ਜੀ ਤਾਂ ਤੁਹਾਨੂੰ ਦੁਪੱਟੇ ਦਾ 1000 ਰੁਪਿਆ ਵਿੱਚ ਟਾਈ ਡਾਈ ਦੁਪੱਟਾ, ਟੈਬੀ ਦਾ ਦੁਪੱਟਾ ਲਾਈਨਿੰਗ ਵਾਲਾ ਮਿਲੂਗਾ। ਤਾਂ ਇਹਦੇ 1850 ਰੁਪਏ ਹੋ ਗਿਆ ਜੀ। ਜੇ ਉਹਦੇ ਨਾਲ ਸੇਮ ਦੁਪੱਟਾ ਰੱਖੋਗੇ ਜਿਹੜਾ ਆਪਾਂ ਪਹਿਲਾਂ ਦਿਖਾਇਆ, ਇਸ ਤਰ੍ਹਾਂ ਦਾ ਦੁਪੱਟਾ ਦੇਖੋ ਇਹਦੇ ਨਾਲ ਦਾ, ਤਾਂ ਤੁਹਾਨੂੰ ਪਊਗਾ ਜੀ ਇਹ 2850 ਰੁਪਏ ਦੇ ਵਿੱਚ। ਚਲੋ ਜੀ, ਅਗਲੇ ਸੂਟ ਦਿਖਾਉਂਦੇ ਆਪਾਂ। ਇਹ ਦੁਪੱਟਿਆਂ ਨਾਲ ਨੇ, ਇਹ ਵੀ ਟੈਬੀ ਲਾਈਨਿੰਗ ਦੇ ਵਿੱਚ ਨੇ। ਦੇਖੋ ਜੀ, ਇਹਦਾ ਕਲਰ ਹੈਗਾ ਇਸ ਤਰ੍ਹਾਂ ਦਾ, ਮਜੈਂਟਾ ਜਿਹਾ ਕਲਰ ਹੈ, ਬਹੁਤ ਸੋਹਣਾ ਪਿਆਰਾ ਕਲਰ ਹੈ। ਇਹਦੇ ਨਾਲ ਇਹ ਟਾਈ ਡਾਈ ਸਲਵਾਰਾਂ ਨਾਲ ਸੂਟ ਨੇ ਜੀ, ਉਹ ਸਿੰਪਲ ਪਲੇਨ ਸਲਵਾਰ ਨਾਲ ਸੂਟ ਸੀਗਾ। ਦੇਖੋ, ਇਹਦੇ ਨਾਲ ਇਸ ਤਰ੍ਹਾਂ ਦੀ ਆਪਾਂ ਨੇ ਸਲਵਾਰ ਰੱਖੀ ਹੈ ਜੀ। ਆਪਾਂ ਸਾਰਾ ਖੋਲ ਕੇ ਦਿਖਾਵਾਂਗੇ। ਟਾਈ ਡਾਈ ਸਲਵਾਰ ਮਿਲੂਗੀ ਜੀ ਤੁਹਾਨੂੰ। ਸਲਵਾਰ ਦੇ ਪੌਂਚੇ ਤੇ ਸੇਮ ਡਿਜ਼ਾਈਨ, ਇਹ ਡਿਜ਼ਾਈਨ ਹੈ ਜਿਹੜਾ ਸਾਰਾ ਇਹ ਸਲਵਾਰ ਦੇ ਪੌਂਚੇ ਤੇ ਰਹੂਗਾ ਜੀ। ਦੇਖੋ, ਤੇ ਉੱਪਰੋਂ ਪਲੇਨ ਰਹੂਗਾ ਆਪਣਾ। ਜਿੱਥੇ ਤੱਕ ਆਪਣੀ ਕੁੜਤੀ ਨੇ ਆਉਣਾ ਹਨਾ, ਉੱਥੋਂ ਤੱਕ ਇਹ ਪਲੇਨ ਰਹੂਗਾ ਜੀ, ਉਦੋਂ ਨੀਚੇ ਇਹ ਟਾਈ ਡਾਈ ਰਹੂਗਾ ਜੀ। ਦੇਖੋ, ਜੇ ਤੁਹਾਨੂੰ ਪਸੰਦ ਹੈ ਐਦਾਂ ਦੇ ਸੂਟ, ਤੁਸੀਂ ਟਾਈ ਡਾਈ ਸਲਵਾਰ ਦੇ ਨਾਲ ਸੂਟ ਰੈਡੀ ਕਰਵਾਉਣੇ ਨੇ ਤਾਂ ਤੁਸੀਂ ਕਰਵਾ ਸਕਦੇ ਹੋ ਜੀ। ਜੇ ਤੁਸੀਂ ਨੇ ਹਨਾ ਵੀ ਬਿਨਾਂ ਸਟਿਚਿੰਗ ਤੋਂ ਲੈਣੇ ਨੇ, ਉਹ ਵੀ ਲੈ ਸਕਦੇ ਹੋ। ਜੇ ਸਟਿਚਿੰਗ ਕਰਵਾਉਣੀ ਹੈ, ਉਹ ਵੀ ਕਰਵਾ ਸਕਦੇ ਹੋ। ਦੇਖੋ ਜੀ, ਇਹਦੇ ਨਾਲ ਵੀ ਟੈਬੀ ਲਾਈਨਿੰਗ ਦਾ ਸੇਮ ਰਹੂਗਾ ਜੀ ਟਾਈ ਡਾਈ ਦੁਪੱਟਾ, ਇਸ ਤਰ੍ਹਾਂ ਦਾ ਸੇਮ।
ਜਿਹੜਾ ਡਿਜ਼ਾਈਨ ਸਲਵਾਰ ਦੇ ਉੱਪਰ ਬਣਿਆ ਹੋਇਆ ਜੀ, ਸੇਮ ਡਿਜ਼ਾਈਨ ਦੁਪੱਟੇ ਦੇ ਉੱਪਰ ਬਣਿਆ ਹੋਇਆ। 2.5 ਮੀਟਰ ਦਾ ਤੁਹਾਨੂੰ 44 ਇੰਚ ਪਨੇ ਦਾ ਖੁੱਲਾ ਡੁੱਲਾ ਦੁਪੱਟਾ ਮਿਲੂਗਾ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ।
ਚਲੋ ਜੀ, ਇਹ ਸੂਟ ਦਾ ਪ੍ਰਾਈਜ਼ ਰਹੂਗਾ ਜੀ 3150 ਰੁਪਏ। ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ, ਅਲੱਗ ਤੋਂ ਨਹੀਂ ਲਾਏ ਜਾਣਗੇ ਜੀ। 3150 ਰੁਪਏ ਦੇ ਵਿੱਚ ਤੁਹਾਡੇ ਘਰ ਤੱਕ ਸੂਟ ਹੈ ਜਿਹੜਾ ਪਹੁੰਚ ਜੂਗਾ। ਦੇਖੋ ਜੀ, ਇਦਾਂ ਦਾ ਇਹ ਟਾਈ ਡਾਈ ਦੁਪੱਟੇ ਨਾਲ ਸੂਟ ਹੈ। ਟੈਬੀ ਲਾਈਨਿੰਗ ਦਾ ਤੁਹਾਨੂੰ ਦੁਪੱਟਾ ਮਿਲੂਗਾ ਤੇ ਇਹਦੇ ਨਾਲ ਸਲਵਾਰ ਵੀ ਤੁਹਾਨੂੰ ਟਾਈ ਡਾਈ ਮਿਲੂਗੀ। ਬਹੁਤ ਵਧੀਆ ਕਲਰ ਨੇ, ਕੰਬੀਨੇਸ਼ਨ ਬਹੁਤ ਵਧੀਆ। ਤੁਸੀਂ ਇਦਾਂ ਦੇ ਸੂਟ ਬੁੱਕ ਕਰ ਸਕਦੇ ਹੋ ਜੀ। ਬਹੁਤ ਪਿਆਰੇ ਕਲਰ ਨੇ ਇਹਦੇ ਵਿੱਚ। ਕਲਰ ਨੇ ਜੋ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਜੀ ਸਾਰੇ ਵੀਡੀਓ ਦੇ ਵਿੱਚ।
ਫੈਬਰਿਕ ਚੈੱਕ ਕਰ ਲਿਆ ਕਰੋ ਜੀ, ਉਸ ਤੋਂ ਬਾਅਦ ਤੁਸੀਂ ਹਨਾ ਵੀ ਸਾਨੂੰ ਲਾਂਭਾ ਦੇਣ ਦੇ ਯੋਗ ਵੀ ਹੋ। ਜਦੋਂ ਆਪਾਂ ਕੋਈ ਚੀਜ਼ ਹੀ ਨਹੀਂ ਤੁਹਾਨੂੰ ਮਾੜੀ ਦਿੰਦੇ ਹਨਾ, ਫਿਰ ਉਹਦੇ ਵਿੱਚ 150 ਦਾ ਕੋਈ ਫਰਕ ਨਹੀਂ ਹੁੰਦਾ। ਇਹਦੇ ਵਿੱਚ ਕਲਰ ਤੁਹਾਨੂੰ ਮਿਲ ਜਾਣਗੇ ਜੀ। ਦੋ ਤਿੰਨ ਕਲਰ ਆਪਣੇ ਹਜੇ ਆਉਣ ਵਾਲੇ ਨੇ, ਇਹਦੇ ਵਿੱਚ ਆਏ ਨਹੀਂ ਹੈਗੇ। ਮੈਂ ਜੇ ਉਹ ਵੀ ਕਲਰ ਹੈਗੇ ਨੇ ਤੁਹਾਨੂੰ ਦਿਖਾ ਦਿੰਦੀ ਹਾਂ, ਬਾਕੀ ਤੁਸੀਂ ਮੈਥੋਂ ਪਿੱਕਾਂ ਲੈ ਸਕਦੇ ਹੋ। ਦੇਖੋ ਜੀ, ਇਹ ਕਿੰਨਾ ਸੋਹਣਾ ਲੈਮਨ ਜਾਂ ਲਾਈਟ ਲੈਮਨ ਜਿਹਾ ਕਲਰ ਹੈ ਸਰਦਾਰੀ ਜੀ ਲੁੱਕ ਦਾ। ਦੇਖੋ, ਇਹ ਵੀ ਤੁਹਾਨੂੰ ਟੈਬੀ ਲਾਈਨਿੰਗ ਦੇ ਵਿੱਚ ਮਿਲੂਗਾ ਜੀ। ਇਹਦੇ ਨਾਲ ਇਸ ਤਰ੍ਹਾਂ ਦੀ ਟਾਈ ਡਾਈ ਮਿਲੂਗੀ ਜੀ ਸਲਵਾਰ। ਬਹੁਤ ਸੋਹਣਾ ਕਲਰ ਕੰਬੀਨੇਸ਼ਨ ਕੀਤਾ ਹੋਇਆ, ਆਪਾਂ ਖੋਲ ਕੇ ਦਿਖਾਵਾਂਗੇ। ਦੇਖੋ ਜੀ, ਇਸ ਤਰ੍ਹਾਂ ਇਹ ਟਾਈ ਡਾਈ ਸਲਵਾਰ ਬਣੀ ਹੋਈ ਹੈ। ਦੇਖੋ ਜੀ, ਐਦਾਂ ਦੀ ਹੀ ਟਾਈ ਡਾਈ ਤੁਹਾਨੂੰ ਦੁਪੱਟਾ ਮਿਲੂਗਾ ਜੀ। ਇਹ ਸੂਟ ਦਾ ਵੀ ਸੇਮ ਪ੍ਰਾਈਸ ਰਹੂਗਾ ਜੀ। ਵੀਡੀਓ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ, ਮੈਂ ਬਾਰ-ਬਾਰ ਵੀਡੀਓ ਦੇ ਵਿੱਚ ਪ੍ਰਾਈਸ ਦੱਸਦੀ ਹਾਂ। ਦੇਖੋ ਜੀ, ਇਹਦਾ ਵੀ ਪ੍ਰਾਈਸ ਰਹੂਗਾ। ਇਹ ਐਦਾਂ ਦਾ ਟਾਈ ਡਾਈ ਦੁਪੱਟਾ ਇਹਦੇ ਨਾਲ ਕੀਤਾ ਹੋਇਆ। ਸਾਰਿਆਂ ਦੇ ਅਲੱਗ-ਅਲੱਗ ਦੁਪੱਟਿਆਂ ਦੀ ਡਿਜ਼ਾਈਨਿੰਗ ਹੋਊਗੀ ਜੀ। ਬਹੁਤ ਵਧੀਆ ਪਿਆਰੀਆਂ ਚੀਜ਼ਾਂ ਬਣੀਆਂ ਹੋਈਆਂ ਨੇ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਕਾਫੀ ਨੇ ਜੀ ਇਹਦੇ ਵਿੱਚ, ਬਾਕੀ ਤੁਹਾਡੀ ਚੋਇਸ ਹੈ ਜੋ ਵੀ ਤੁਹਾਨੂੰ ਪਸੰਦ ਹੈ। ਮੈਨੂੰ ਜੋ ਪਸੰਦ ਸੀ ਜੀ, ਮੈਂ ਉਹੀ ਲੈਂਦੀ ਹਾਂ ਹਨਾ। ਬਾਕੀ ਹਰ ਇੱਕ ਦੀ ਆਪਣੀ ਆਪਣੀ ਚੋਇਸ ਹੁੰਦੀ ਹੈ। ਮੇਰੀ ਚੋਇਸ ਨਾਲ ਤੁਹਾਡੀ ਚੋਇਸ ਨਹੀਂ ਮਿਲਦੀ ਤੇ ਤੁਹਾਡੀ ਚੋਇਸ ਨਾਲ ਮੇਰੀ ਚੋਇਸ ਨਹੀਂ ਮਿਲਣੀ। ਬਾਕੀ ਅਸੀਂ ਨੇ ਜਿਵੇਂ ਦਾ ਵੀ ਸੂਟ ਤੁਸੀਂ ਸਾਤੋਂ ਮੰਗਵਾਓਗੇ ਜੀ, ਆਰਡਰ ਕਰੋਗੇ, ਅਸੀਂ ਉਵੇਂ ਦਾ ਸੂਟ ਦੇਵਾਂਗੇ। ਜੇ ਤੁਸੀਂ ਨੇ ਜਿਵੇਂ ਹੁਣ ਇਹ ਸਲਵਾਰਾਂ ਦਾ ਟਾਈ ਡਾਈ ਹੋ ਗਈਆਂ ਜੀ, ਇਹਦੇ ਉੱਪਰ ਵਰਕ ਕਰਾਉਣ ਦੀ ਕੋਈ ਲੋੜ ਨਹੀਂ। ਜਿਹੜੀ ਪਲੇਨ ਟੈਬੀ ਦੇ ਵਿੱਚ ਆ ਗਈਆਂ ਜੀ, ਉਹ ਤੇ ਤੁਸੀਂ ਵਰਕ ਵੀ ਕਰਵਾ ਸਕਦੇ ਹੋ। ਚਲੋ ਜੀ, ਇੱਕ ਕਲਰ ਹੈਗਾ ਇਹਦੇ ਵਿੱਚ ਇਸ ਤਰ੍ਹਾਂ ਦਾ ਸਕਾਈ ਬਲੂ ਦਾ। ਇਹ ਵੀ ਬਹੁਤ ਪਿਆਰਾ ਕਲਰ ਹੈ ਸਰਦਾਰੀ ਲੁੱਕ ਦਾ, ਗਰਮੀ ਦੇ ਵਿੱਚ ਜਮਾ ਵੀ ਭੜਕੀਲਾ ਨਹੀਂ ਲੱਗਦਾ। ਬਾਕੀ ਮੈਂ ਬਹੁਤ ਜ਼ਿਆਦਾ ਇਹ ਚੀਜ਼ ਦੇਖ ਕੇ ਲਿਆਉਂਦੀ ਹਾਂ ਵੀ ਗਰਮੀ ਦੇ ਵਿੱਚ ਭੈੜਾ ਨਾ ਲੱਗੇ ਹਨਾ ਪਾਇਆ ਹੋਇਆ ਕਲਰ। ਬਾਕੀ ਤੁਹਾਡੀ ਚੋਇਸ ਹੈ ਜੀ, ਜਿਵੇਂ ਦਾ ਤੁਹਾਨੂੰ ਪਸੰਦ ਹੈ ਦੇਖ ਸਕਦੇ ਹੋ। ਦੇਖੋ ਜੀ, ਇਸ ਤਰ੍ਹਾਂ ਦੀ ਇਹ ਪ੍ਰਿੰਟਿੰਗ ਬਣੀ ਹੋਈ ਹੈ। 2.5-2.5 ਮੀਟਰ ਦੀ ਤੁਹਾਨੂੰ ਕੱਟ ਮਿਲੂਗੀ ਜੀ। ਇਹ ਰਹੂਗੀ ਜੀ ਇਹਦੇ ਨਾਲ ਟਾਈ ਡਾਈ ਸਲਵਾਰ। ਦੇਖੋ, ਇਸ ਤਰ੍ਹਾਂ ਦੀ ਟਾਈ ਡਾਈ ਸਲਵਾਰ ਰਹੂਗੀ ਜੀ। ਉੱਪਰ ਇਹਦੇ ਸਾਰਾ ਗ੍ਰੇ ਹੈ। ਦੇਖੋ ਜੀ, ਆਪਾਂ ਸਾਰਾ ਖੋਲ ਕੇ ਦਿਖਾ ਦਿੰਦੇ ਹਾਂ ਤੁਹਾਨੂੰ। ਦੇਖੋ ਜੀ, ਇਸ ਤਰ੍ਹਾਂ ਦੀ ਇਹ ਟਾਈ ਡਾਈ ਸਲਵਾਰ ਰਹੂਗੀ ਜੀ, ਉੱਪਰ ਗ੍ਰੇ ਹੈ ਇਹਦੇ ਟਾਈ ਡਾਈ। ਤੁਹਾਨੂੰ ਦੁਪੱਟਾ ਦਿਖਾਉਂਦੇ ਹਾਂ ਖੋਲ ਕੇ।
ਦੇਖੋ ਜੀ, ਇਸ ਤਰ੍ਹਾਂ ਦਾ ਟੈਬੀ ਲਾਈਨਿੰਗ ਦਾ 2.5 ਮੀਟਰ ਰਹੂਗਾ ਜੀ ਦੁਪੱਟਾ। ਦੇਖੋ, ਇਹਦਾ ਅਲੱਗ ਤੋਂ ਡਿਜ਼ਾਈਨ ਬਣਿਆ ਹੋਇਆ। ਸੇਮ ਇਹ ਨਹੀਂ ਹੈਗਾ ਵੀ ਇੱਕ ਤਰ੍ਹਾਂ ਦਾ ਹਨਾ ਆਪਾਂ ਨੇ ਦੁਪੱਟਾ ਬਣਾ ਕੇ ਫਾਹਾ ਵੱਢਤਾ। ਜੋ ਵੀ ਤੁਹਾਨੂੰ ਡਿਜ਼ਾਈਨ ਪਸੰਦ ਹੈ ਜੀ, ਤੁਸੀਂ ਲੈ ਸਕਦੇ ਹੋ। ਦੇਖੋ, ਇਹਦਾ ਇਸ ਤਰ੍ਹਾਂ ਦਾ ਬਾਰਡਰ ਬਣਿਆ ਹੋਇਆ ਸਾਰੇ ਕਲਰਾਂ ਦਾ। ਦੁਪੱਟੇ ਵੱਲੋਂ ਤੁਹਾਡੀ ਫੁੱਲ ਗਾਰੰਟੀ ਹੋਊਗੀ ਜੀ, ਛੋਟਾ ਨਹੀਂ ਹੋਊਗਾ, ਸੁੰਗੜੂਗਾ ਨਹੀਂ, ਬਹੁਤ ਵਧੀਆ। ਦੁਪੱਟਾ ਵੀ ਤੁਹਾਨੂੰ ਕਮੀਜ਼ ਦੇ ਫੈਬਰਿਕ ਦਾ ਮਿਲੂਗਾ, ਟੈਬੀ ਲਾਈਨਿੰਗ ਜੋ ਵੀ ਹੈ ਨਾ ਕਮੀਜ਼ ਦੀ ਫੈਬਰਿਕ ਹੈ, ਸੇਮ ਫੈਬਰਿਕ ਰਹੂਗੀ ਜੀ ਦੁਪੱਟੇ ਦੀ। ਦੇਖੋ, ਇਹ ਸੂਟ ਦਾ ਪ੍ਰਾਈਸ ਵੀ, ਇਹਦੇ ਵਿੱਚ ਕਲਰ ਕਾਫੀ ਨੇ ਜੀ, ਜੋ ਵੀ ਕਲਰ ਹੈਗੇ ਨੇ ਆਪਾਂ ਨੇ ਵੀਡੀਓ ਦੇ ਵਿੱਚ ਦਿਖਾ ਦਿੱਤੇ। ਬਾਕੀ ਜੇ ਤੁਹਾਨੂੰ ਕੋਈ ਹੋਰ ਵੀ ਕਲਰ ਚਾਹੀਦਾ, ਤੁਸੀਂ ਸਾਡੇ ਤੋਂ ਮੈਨੂੰ WhatsApp ਤੇ ਮੈਸੇਜ ਕਰਕੇ ਕਲਰਾਂ ਦੀਆਂ ਪਿਕਸ ਲੈ ਸਕਦੇ ਹੋ। ਜੋ ਤੁਹਾਡੀ ਚੋਇਸ ਹੈ, ਅਸੀਂ ਤੁਹਾਡੇ ਲਈ ਹਾਜ਼ਰ ਹਾਂ ਜੀ। ਜੋ ਵੀ ਜਿਵੇਂ ਦਾ ਵੀ ਤੁਸੀਂ ਸੂਟ ਕਹੋਗੇ, ਅਸੀਂ ਉਵੇਂ ਦਾ ਸੂਟ ਆ ਜਿਹੜਾ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਚਲੋ ਜੀ, ਬਹੁਤ ਸੋਹਣੇ ਸੂਟ ਨੇ ਇਹ, ਬਹੁਤ ਪਿਆਰੇ ਕਲਰ ਨੇ। ਜੋ ਵੀ ਤੁਹਾਨੂੰ ਸੂਟ ਪਸੰਦ ਆ, ਤੁਸੀਂ ਲੈ ਸਕਦੇ ਹੋ। ਦੇਖੋ ਜੀ, ਮੈਂ ਦੁਬਾਰਾ ਤੋਂ ਫਿਰ ਦਿਖਾ ਦਿੰਦੀ ਹਾਂ ਤੁਹਾਨੂੰ, ਕਿੰਨੇ ਸੋਹਣੇ ਕਲਰ ਨੇ, ਸਾਰੇ ਸਰਦਾਰੀ ਲੁੱਕ ਨੇ। ਦੇਖੋ ਜੀ, ਇਹ ਮਜੈਂਟਾ ਕਲਰ ਬਹੁਤ ਸੋਹਣਾ ਗਾ। ਇਹਦਾ ਰੇਟ ਘੱਟ ਹੈ ਜੀ, ਇਹਦੇ ਨਾਲ ਦੁਪੱਟਾ ਨਹੀਂ ਹੈਗਾ। ਇਹਦੇ ਨਾਲ ਦੁਪੱਟਾ ਆਪਾਂ ਜਿਹੜਾ ਪਹਿਲਾਂ ਦਿਖਾਇਆ ਤੁਹਾਨੂੰ, ਇਹਦੇ ਨਾਲ ਦਾ ਟਾਈ ਡਾਈ ਕਰਵਾ ਸਕਦੇ ਹਾਂ। ਇਹ ਵੀ ਟੈਬੀ ਲਾਈਨਿੰਗ ਦਾ। ਇਹ ਤੁਹਾਨੂੰ ਪਊ, ਇਹਦੇ ਨਾਲ ਕਿਉਂ ਸਲਵਾਰ ਪਲੇਨ ਹੈ ਜੀ, ਇਹ ਤੁਹਾਨੂੰ ਪਊਗਾ ਜੀ 2850 ਰੁਪਏ ਦੇ ਵਿੱਚ ਇਹ ਸੂਟ ਪੈਣਗੇ ਜੀ ਤੁਹਾਨੂੰ, ਜਿਹੜੇ ਟਾਈ ਡਾਈ ਸਲਵਾਰ ਵਾਲੇ ਨੇ। ਬਸ ਇਹ ਸੂਟ ਦਿਖਾ ਦਿੱਤੇ ਨੇ, ਸੋਹਣੇ ਸੋਹਣੇ ਕਲਰ ਨੇ, ਪਿਆਰੇ ਪਿਆਰੇ ਇਹਨਾਂ ਦੇ ਹਨਾ ਮੈਚਿੰਗ ਕੀਤੀ ਹੋਈ ਹੈ, ਪਿਆਰੇ ਪਿਆਰੇ ਦੁਪੱਟੇ ਬਣਾਏ ਹੋਏ ਨੇ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨ ਦੇ ਉੱਪਰ ਆਪਣਾ ਨੰਬਰ ਚੱਲਦਾ ਜੀ, WhatsApp message ਕਰਕੇ ਦੱਸ ਸਕਦੇ ਹੋ। ਕਈ ਵਾਰ ਤੁਸੀਂ ਫੋਨ ਕਾਲਸ ਕਰਦੇ ਹੋ ਜੀ, ਸਾਨੂੰ ਪਤਾ ਨਹੀਂ ਲੱਗਦਾ, ਪਿਕ ਨਹੀਂ ਹੁੰਦੀ। ਇਸ ਕਰਕੇ ਪਲੀਜ਼ ਤੁਸੀਂ ਜੇ ਅਸੀਂ ਤੁਹਾਡਾ ਫੋਨ ਨਹੀਂ ਚੱਕ ਸਕਦੇ ਤਾਂ ਤੁਸੀਂ WhatsApp ਤੇ ਮੈਸੇਜ ਕਰ ਦਿਆ ਕਰੋ ਜੀ। ਅਸੀਂ ਮੈਸੇਜ ਦਾ ਰਿਪਲਾਈ ਕਰਕੇ ਤੁਹਾਨੂੰ ਜ਼ਰੂਰ ਫੋਨ ਕਾਲ ਗੱਲ ਕਰਾਂਗੇ ਜੀ, ਬੈਕ ਕਾਲ ਕਰਕੇ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਆਪਣੇ ਹਰ ਵੀਡੀਓ ਦੇ ਵਿੱਚ ਪ੍ਰਾਈਜ਼ ਪਾਏ ਹੁੰਦੇ ਨੇ ਜੀ। ਕੋਈ ਵੀਡੀਓ ਹੋ ਸਕਦੀ ਹੈ 10 ਵੀਡੀਓ ਦੇ ਵਿੱਚ ਇੱਕ ਦੋ ਵੀਡੀਓ ਹੋਣਗੀਆਂ ਜਿਨ੍ਹਾਂ ਦੇ ਵਿੱਚ ਆਪਾਂ ਨੂੰ ਜ਼ਿਆਦਾ ਕਾਹਲੀ ਹੋਣ ਕਰਕੇ ਨਹੀਂ ਰੇਟ ਦੱਸਿਆ ਜਾਂਦਾ। ਇਸ ਕਰਕੇ ਪਲੀਜ਼ ਵੀਡੀਓ ਨੂੰ ਧਿਆਨ ਨਾਲ ਦੇਖ ਲਿਆ ਕਰੋ ਜੀ, ਨਾਲੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ, ਹਰ ਇੱਕ ਕੋਲੇ ਆਪਣੇ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਹੈ ਜਾ ਸਕੇ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।